ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਅੱਜ ਦੀ ਵਿਜ਼ਿਟ ਪਿੰਡ ਘਰਿਆਲਾ ਪਹੁੰਚ ਚੁੱਕੇ ਹਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਨੂੰ ਪੱਟੀ, ਬਾਈ ਜਗਰੂਪ ਹੁਣਾਂ ਦੇ ਫਾਰਮ ਤੇ ਇੱਕ ਵਹਿੜ ਲੈ ਕੇ ਆਇਆ ਕੋਕਾ ਪੀਸ ਸੀ ਸੱਜਣੋਂ। ਠੀਕ ਆ ਜੀ, ਬਹੁਤ ਸੋਹਣੀ ਸੁਨੱਖੀ ਆ, ਪੂਰੀ ਰਾਜੀ ਬਾਜੀ ਆ ਤੇ ਬਾਕੀ ਡਿਟੇਲ ਲੈ ਕੇ ਦਿੰਨੇ, ਐਂਡ ਤੱਕ ਜਰੂਰ ਜੁੜੇ ਰਹੋ। ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਦੱਸੋ?
ਵਧੀਆ। ਤੇ ਐਡਰੈਸ ਨੋਟ ਕਰੀਏ।
ਵੀਰ ਜੀ ਨਾਮ ਜਗਰੂਪ ਸਿੰਘ, ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂ, ਹਾਂਜੀ, ਹਾਂ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਜੀ 77103 29941।
ਹਾਂ, ਠੀਕ ਹੈ। ਇੱਕੋ ਪੀਸ ਹੀ ਆ?
ਹਾਂਜੀ, ਇੱਕੋ ਪੀਸ ਹੈ ਜੀ।
ਪੀਸ ਚੰਗਾ ਚੁਣ ਕੇ ਲਿਆਂਦਾ ਜੀ।
ਹਾਂਜੀ, ਵੈੜ ਚੰਗੀ ਹੈ ਜੀ, ਦੂਜੇ ਸੂਏ ਵੈੜ ਆ।
ਅੱਛਾ
ਹਾਂਜੀ, 12 ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਭਾਈ ਥੱਲੇ ਦੇ।
ਅੱਛਾ, ਤੇ
ਹਾਂਜੀ, 11 ਕਿਲੋ ਦੀ ਕੋਈ ਜਿਹੜੇ ਕੋਈ ਆਨਲਾਈਨ ਵੀਰ ਭਰਾ ਮੰਗਾਉਂਦਾ, 11 ਕਿਲੋ ਦੀ ਆਪਣੀ ਗਰੰਟੀ, ਕੋਈ ਧਾਰ ਨੂੰ ਮਾਰੇ।
ਹਾਂ, ਚੋਣ ਓਕੇ ਪੋਲੀ ਆ ਨਾ, ਖੁੱਲ ਗਏ।
ਹਾਂਜੀ, ਚੋਣ ਓਕੇ ਆ, ਪੂਰੀ ਪੋਲੀ ਆ।
ਵਾਹ ਜੀ ਵਾਹ। ਨਹੀਂ ਹਾਂ, ਨਹੀਂ ਪੂਰੀ ਪੂਰੀ ਓਕੇ ਰਿਪੋਰਟ ਆ।
20 ਦਿਨਾਂ ਦਾ ਭਾਈ ਸੂਆ ਇਹਦਾ।
ਵੈੜ ਤੇਰੀ ਪੂਰੀ ਚਮਕ ਦਮਕ ਵਾਲੀ ਹੈ।
ਹਾਂਜੀ ਭਾਈ,
ਥਣ ਲੇਵਾ ਬੜਾ ਸੋਹਣਾ ਇਸ ਵੱਛੀ ਨੂੰ ਲੱਗਾ ਤੇ ਰੰਗ ਢੰਗ ਵੀ ਚੰਗਾ, ਫੈਸ਼ਨ ਫੂਸ਼ਨ ਵੀ ਚੰਗਾ ਲੱਗਾ।
ਹਾਂਜੀ।
ਤੋਰ ਦਈਏ ਲੰਮੀ। ਵਾਹ ਜੀ ਵਾਹ। ਸੱਜਣੋ ਪੂਰੀ ਕਾਲੇ ਨਾਗ ਵਰਗੀ ਆ। ਵਾਹ ਜੀ ਵਾਹ, ਪੂਰੀ ਗੁੰਦੀ ਪਈ ਵੱਛੀ ਤੇ ਕੱਦ ਕੁੱਦ ਵੀ ਚੰਗਾ ਸੋਹਣਾ ਲੱਗਾ ਵੱਛੀ ਨੂੰ। ਤੇ ਮੁੱਲ ਬੜਾ ਜਾਇਜ਼ ਹੁੰਦਾ ਇਹਨਾਂ ਦਾ, ਉੜਦੀਆਂ ਵਾਲਾ ਹੀ ਕਰ ਦਿੰਦੇ ਆ।
ਉੜਦੀਆਂ ਵਾਲਾ ਭਾਅ ਆਪਾਂ ਭਾਈ ਕਰਨਾ।
ਵਾਹ ਜੀ ਵਾਹ, ਪੂਰੀ ਮੈਂ ਨਾ ਬੇਲ ਬੂਲ ਤੁਸੀਂ ਦੇਖ ਸਕਦੇ ਜੇ। ਤੋਰਾ ਤਾਰਾ ਵੀ ਸੱਜਣੋ ਚੰਗਾ ਜੇ। ਥਣ ਤੇ ਚਵਾਈ ਵਾਲਾ ਗਾਂ ਜਿਹੜੀ ਹੁੰਦੀ ਸੱਜਣੋ ਥਣ ਦੀ ਹੁੰਦੀ ਆ। ਥਣ ਛੋਟਾ ਹੋਵੇ ਨਾ ਤੇ ਚੋਈ ਨਹੀਂ ਜਾਂਦੀ, ਉਹਦਾ ਕੀ ਫਾਇਦਾ। ਇਹਦੇ ਥਣ ਥੁਣ ਵੇਖੋ ਕਿੱਡੇ ਸੋਹਣੇ ਕਰਮਾਂ ਵਾਲੀ ਨੂੰ ਲੱਗੇ ਆ ਤੇ ਨਾਲੇ ਨਵੀਂ ਆ, ਵਾਧੇ ਬੰਦੀ ਆ। ਤੇ ਬਾਈ ਜਗਰੂਪ ਸਿਆਂ ਇਹਦਾ ਮੁੱਲ ਕੀ ਕਰ ਦਈਏ?
ਮੁੱਲ ਭਾਈ ਇਹਦਾ 45,000 ਰੁਪਇਆ ਪਕਾ ਦੇ,
ਜੈਸ ਨੋ ਕਰਦੇ ਯਾਰ, ਇੱਕੇ ਰਹੇ ਹਨਾ।
43,000 ਰੁਪਏ ਦੀ ਵੈੜ ਦੇ ਦਾਂਗੇ, 43,000 ਦੀ।
45 ਦੀ, 43 ਦੀ, ਹੋਰ ਕਰਦੇ
ਹਾਂਜੀ, ਹੋਰ ਤੁਸੀਂ ਦੱਸ ਦਿਓ ਭਾਈ।
40 ਦੀ ਕਰ ਦਈਏ।
ਚਲੋ 40 ਦੀ ਕੋਈ ਨਹੀਂ ਕਰ ਦੇ।
ਚੱਲ ਠੀਕ ਆ।
ਹਾਂਜੀ,
ਲਓ ਸੱਜਣੋ 40,000 ਦੀ ਜੈਸ ਨੋ ਹੋ ਗਈ ਆ।
ਜੋ ਤੁਸੀਂ ਕਹਿ ਦੋ।
ਪਿੰਡ ਘਰਿਆਲਾ ਪਹੁੰਚ ਕੇ ਤੇ ਆਪਣਾ ਮੇਲਾ ਲੁੱਟ ਲਿਓ, ਇਹ ਲੁੱਟਣ ਵਾਲਾ ਜੇ। ਤੇ ਅਗਲੀ ਵੀਡੀਓ ਦੇ ਨਾਲ ਮਿਲਦੇ ਆ, ਰੱਬ ਰਾਖਾ ਜੀ।